ਮੇਰਾ ਨਾਮ ਵਰੁਣ ਭਗਤ ਹੈ ਜੀ। ਮੈਂ District Vice President Youth Wing ਤੋਂ ਆਮ ਆਦਮੀ ਪਾਰਟੀ ਦਾ ਇੱਕ ਵਰਕਰ ਹਾਂ ਜੀ। ਮੇਰੇ ਨਾਲ ਕੱਲ ਗੁੰਡਿਆਂ ਨੇ ਹਮਲਾ ਕਰ ਦਿੱਤਾ ਜੀ ਮੇਰੇ ਘਰ ਦੇ ਵਿੱਚ ਪਹਿਲਾਂ।
ਕੀ ਨਾਮ ਹੈ ਜੀ ਉਹਨਾਂ ਦਾ?
ਉਹਨਾਂ ਦਾ ਨਾਮ ਹੈ ਜੀ ਰਾਜ ਬਲਜਿੰਦਰ ਸਿੰਘ ਰਾਜੂ, ਸੁਖਦੇਵ ਸਿੰਘ ਬਰਖਾ ਤੇ ਸਿਕੰਦਰ ਸਿੰਘ ਨਾਂ ਹੈ ਜੀ ਉਹਨਾਂ ਦਾ।
ਕਿੱਥੇ ਦੇ ਰਹਿਣ ਵਾਲੇ ਨੇ ਉਹ?
ਏਕਤਾ ਨਗਰ ਛੋਟਾ ਹਰੀਪੁਰੇ ਦੇ ਰਹਿਣ ਵਾਲੇ ਜੀ, ਗਲੀ ਨੰਬਰ 6 ਦੇ। ਮੈਂ ਵੀ ਉੱਥੋਂ ਦਾ ਵਸਨੀਕ ਹਾਂ ਜੀ। ਮੈਨੂੰ ਆਣ ਕੇ ਦੋ ਕੱਲ੍ਹ ਨਾ ਛੋਟੀ ਜਿਹੀ ਇੱਕ ਲੜਾਈ ਹੋਈ ਸੀ ਸਾਡੇ ਏਰੀਏ ਦੇ ਵਿੱਚ, ਤੇ ਉਹ ਸਾਰੇ ਜਣੇ ਇਕੱਠੇ ਹੋ ਕੇ ਮੇਰੇ ਕੋਲ ਆਏ ਜੀ ਵੀ ਭਾਜੀ, ਸਾਡੇ ਤੇ ਆਣ ਕੇ ਉਹਨਾਂ ਨੇ ਘਰ ਦੇ ਵਿੱਚ ਆਣ ਕੇ ਉਹਨਾਂ ਹਮਲਾ ਕੀਤਾ ਤੇ ਪੁਲਿਸ ਨੂੰ ਸਾਡਾ ਨਾਲ ਰਾਜੀਨਾਮਾ ਕਰਾਇਆ ਜਾਵੇ। ਤੇ ਮੈਂ ਉਹਨਾਂ ਦੇ ਰਾਜੀਨਾਮੇ ਦੇ ਵਿੱਚ ਵੀ ਗਿਆ। ਮੈਂ ਚਲੋ ਰਾਜੀਨਾਮਾ ਬੜੇ ਬੜੇ ਵਧੀਆ ਤਰੀਕੇ ਨਾਲ ਹੋ ਗਿਆ ਤੇ ਇਹ ਗੱਲ ਰਾਜੀਨਾਮਾ ਕਰਕੇ ਤੇ ਮੈਂ ਘਰ ਆਪਣੇ ਆ ਗਿਆ ਤੇ ਕੁਝ ਮੈਨੂੰ ਕੰਮ ਹੀ ਸੀ, ਮੈਂ ਆਪਣੇ ਕੰਮ ਵਾਸਤੇ ਨਿਕਲ ਗਿਆ। ਉਸ ਤੋਂ ਬਾਅਦ ਜੀ ਮੇਰੇ ਨਾਲ ਮੈਨੂੰ ਘਰੋਂ ਫੋਨ ਆਇਆ, ਇੱਕ ਮੁੰਡਾ ਆਕਾਸ਼ਦੀਪ ਮੇਰਾ ਦੋਸਤ ਹੈ ਜੀ, ਉਹਨਾਂ ਨੇ ਫੋਨ ਕੀਤਾ ਵੀ ਭਾਜੀ ਯਾਰ, ਤੁਹਾਡੇ ਘਰ ਦੇ ਵਿੱਚ ਨਾ ਆਣ ਕੇ ਇੱਟਾਂ ਰੋੜੇ ਕੋਈ ਚਲਾ ਰਿਹਾ। ਮੈਂ ਕਿਹਾ ਯਾਰ ਪੁੱਛੋ, ਵੇਖੋ ਕੌਣ ਹੈਗਾ। ਉਹਨਾਂ ਨੇ ਮੈਨੂੰ ਦੱਸਿਆ, ਕਹਿੰਦੇ ਰਾਜੂ ਤੇ ਬਰਖਾ ਹੈ ਤੇ ਉਹਦਾ ਨਾਲ ਇੱਕ ਵੱਡਾ ਭਰਾ ਹੈ, ਉਹ ਆਣ ਕੇ ਇੱਟਾਂ ਰੋੜੇ ਚਲਾ ਰਹੇ ਆ। ਮੈਂ ਫਟਾਫਟ ਆਪਣੇ ਘਰ ਆਇਆ ਤੇ ਆ ਕੇ ਤੇ ਮੈਂ ਜਾ ਕੇ ਵੇਖਿਆ ਤੇ ਵੇਖਿਆ ਤੇ ਜੀ ਵਾਹਵਾ ਇੱਟਾਂ ਰੋੜੇ ਸਾਡੇ ਘਰ ਦੇ ਆਲੇ ਦੁਆਲੇ ਖਿਲਰੇ ਹੋਏ ਸੀ, ਗਾਲੀ ਗਲੋਚ ਕਰ ਰਹੇ ਸੀ। ਉਹ ਫਟਾਫਟ ਮੈਂ ਆਪਣੇ ਕੌਂਸਲਰ ਨੂੰ ਫੋਨ ਕੀਤਾ, ਮੈਂ ਕਿਹਾ ਜੀ ਚਲੋ ਚੱਲੀਏ ਜੀ ਥਾਣੇ।
ਕਿੰਨੇ ਵਜੇ ਦਾ ਸਮਾਂ ਸੀ ਇਹ?
ਇਹ ਸਮਾਂ ਹੈਗਾ ਜੀ ਸੀ 8:30 ਵਜੇ ਦਾ ਟਾਈਮ ਹੈ ਜੀ ਰਾਤ ਦਾ।
ਰਾਤ ਦੇ।
ਤੇ ਮੈਂ ਉੱਥੇ ਕੌਂਸਲਰ ਨੂੰ ਲੈ ਕੇ ਜਦੋਂ ਥਾਣੇ ਗਿਆ ਤੇ ਥਾਣੇ ਆਲਰੇਡੀ ਉਹ ਉੱਥੇ ਹੈਗੇ ਸੀ ਤੇ ਉਹਨਾਂ ਨੇ ਉੱਥੇ ਥਾਣੇ ਦੇ ਵਿੱਚ ਵੀ ਮੇਰੇ ਨਾਲ ਗਾਲੀ ਗਲੋਚ ਕੀਤਾ, ਮੈਨੂੰ ਧਮਕੀ ਦਿੱਤੀ ਵੀ ਮੈਂ ਤੇਰੀ ਧੌਣ ਲਾਹ ਦੇਣੀ ਹੈ। ਤੇ ਉਹ ਸਾਰਾ ਮੌਕੇ 'ਤੇ ਕੌਂਸਲਰ ਸਾਹਿਬ ਵੀ ਸਾਰੇ ਨਾਲ ਹੀ, ਆਹ ਮੁੰਡੇ ਸਾਡੇ ਨਾਲ ਹੀ ਜਿਨ੍ਹਾਂ ਨੇ ਸਾਰਾ ਕੁਝ ਵੇਖਿਆ ਜੀ। ਉਹਨਾਂ ਨੇ ਧਮਕੀ ਲਾਈ ਜੀ ਮੈਨੂੰ, ਕਹਿੰਦੇ ਜੀ ਮੈਂ ਤੁਹਾਡੀ ਧੌਣ ਲਾਹ ਦੇਣੀ ਹੈ ਤੇ ਤੁਸੀਂ ਬਚ ਕੇ ਰਹੋ। ਮੇਰੇ ਰੰਜਿਸ਼ ਦਾ ਕਾਰਨ ਮੇਰੇ ਲਈ ਮੈਂ ਜੋ ਸਮਝਦਾ ਜੀ, ਉਹ ਨਸ਼ੇ ਦਾ ਕੰਮ ਕਰਦੇ ਸੀ ਤੇ ਮੈਨੂੰ ਇਲਾਕੇ ਵੱਲੋਂ ਕੰਪਲੇਂਟਾਂ ਆਈਆਂ ਸੀ ਤੇ ਮੈਂ ਕੰਪਲੇਂਟਾਂ ਸੋਲਵ ਕਰਨ ਵਾਸਤੇ ਉਹਨਾਂ ਨੂੰ ਦੋ ਚਾਰ ਵਾਰੀ ਵਾਰਨਿੰਗ ਵੀ ਦਿੱਤੀ, ਕੁਝ ਆਪਣੇ ਪੁਲਿਸ ਪ੍ਰਸ਼ਾਸਨ ਤੱਕ ਵੀ ਪਹੁੰਚ ਕੀਤੀ। ਚਲੋ ਉਹਨਾਂ ਨੇ ਵੀ ਆਪਣੀ ਜੋ ਬਣਦੀ ਕਾਰਵਾਈ, ਚਲੋ ਉਹਨਾਂ ਨੂੰ ਸਾਈਡ 'ਤੇ ਕੀਤਾ। ਬਸ ਉਹਨਾਂ ਦਾ ਕਾਰੋਬਾਰ ਬੰਦ ਹੋਣ ਦੇ ਕਾਰਨ ਹੀ ਉਹਨਾਂ ਨੇ ਮੇਰੇ ਨਾਲ ਸ਼ਾਇਦ ਰੰਜਿਸ਼ ਰੱਖੀ ਹੋਈ ਸੀ। ਇਸੇ ਚੱਕਰ 'ਚ ਉਹ ਪਿਛਲੇ 1-1.5 ਮਹੀਨੇ ਤੋਂ ਮੇਰੀ ਰੇਕੀ ਹੋ ਰਹੀ ਸੀ, ਮੈਨੂੰ ਨਹੀਂ ਸੀ ਪਤਾ। ਮੈਂ ਇੱਦਾਂ ਹੀ ਮੇਰੇ ਦੋਸਤ ਨੇ ਦੱਸਿਆ ਮੈਨੂੰ ਵੀ ਯਾਰ ਮੈਂ ਇਸ ਫਲਾਣੇ ਮੁੰਡੇ ਨੂੰ, ਮੋਹਿਤ ਕੁਮਾਰ ਮੁੰਡਾ, ਉਹਨੂੰ ਚੁੱਕ ਕੇ ਲੈ ਗਏ ਸੀ ਆਪਣੇ ਘਰ। ਉਹਨਾਂ ਨੇ ਉੱਥੇ ਬਾਈ ਨੇਮ ਮੇਰੇ ਬਾਰੇ ਉਹਨੂੰ ਕਿਹਾ ਵੀ ਮੈਂ ਵਰੁਣ ਭਗਤ ਨੂੰ ਟਾਰਗੇਟ ਬਣਾਇਆ ਹੋਇਆ, ਤੁਸੀਂ ਉਹਦੀ ਗੱਲ ਦੇ ਵਿੱਚ ਨਾ ਆਓ। ਤੇ ਉਹਨੇ ਆਣ ਕੇ ਮੈਨੂੰ ਕਹਿ ਦਿੱਤਾ ਵੀ ਭਾਜੀ ਇੱਦਾਂ ਦਾ ਕਰਕੇ ਗੱਲ ਹੈ ਤੇ ਤੁਸੀਂ ਨਾ ਪਲੀਜ਼ ਆਪਣੀ ਸੇਫਟੀ ਰੱਖ ਕੇ ਚੱਲਿਆ ਕਰੋ। ਤੇ ਮੈਂ ਇਹ ਗੱਲ ਪੁਲਿਸ ਪ੍ਰਸ਼ਾਸਨ ਦੇ ਨਾਲ ਸੰਪਰਕ ਕਰਕੇ ਮੈਂ ਥਾਣੇ ਦੇ ਵਿੱਚ ਗਿਆ ਤੇ ਥਾਣੇ ਵਿੱਚ ਜੋ ਕੰਪਲੇਂਟ ਲਿਖਾ ਕੇ ਮੈਂ ਆਪਣੇ ਘਰ ਆ ਗਿਆ। ਕੋਈ ਐਸੀ ਗੱਲ ਨਹੀਂ। ਫਿਰ ਪੁਲਿਸ ਪ੍ਰਸ਼ਾਸਨ ਆਇਆ, ਆਪਣੀ ਕਾਰਵਾਈ ਬਣਦੀ ਜੋ ਹੀ ਉਹਨਾਂ ਨੇ ਕਰਨ ਦੇ ਵਿੱਚ ਸਹਿਯੋਗ ਦਿੱਤਾ ਮੇਰਾ। ਮੈਂ ਆਪਣੇ ਸਵੇਰੇ ਰੂਟੀਨ ਵਾਈਜ਼ ਮੈਂ ਆਪਣਾ ਘਰ, ਮੇਰੇ ਨਾਲ ਕੋਈ ਮਿਲਣ ਵਾਸਤੇ ਆਇਆ ਮੈਨੂੰ ਤੇ ਮੈਂ ਦਰਵਾਜ਼ਾ ਆਪਣਾ ਖੋਲ੍ਹਿਆ। ਦਰਵਾਜ਼ਾ ਖੋਲ੍ਹਦਿਆਂ ਸਾਰ ਹੀ ਉਹ ਦੋ ਮੋਟਰਸਾਈਕਲਾਂ 'ਤੇ ਚਾਰ ਪੰਜ ਮੁੰਡੇ ਆਏ। ਉਹਨਾਂ ਨੇ ਆਉਂਦੇ ਹੀ, ਰਾਜੂ ਨੇ ਮੇਰੇ ਆਉਂਦਿਆਂ ਹੀ ਦਾਤਰ ਮਾਰਨੇ ਸ਼ੁਰੂ ਕਰ ਦਿੱਤੇ, ਜਿੰਨਾ ਦੋ ਮੈਂ ਆਪਣੇ ਸਿੱਧਾ ਉਹਨੇ ਧੌਣ 'ਤੇ ਵਾਰ ਕੀਤਾ ਮੇਰੀ ਨੇ, ਤਾਂ ਮੈਂ ਆਪਣੀ ਧੌਣ ਦਾ ਬਚਾਅ ਕਰਦੇ ਹੋਏ ਮੈਂ ਆਪਣਾ ਬਾਂਹ ਅੱਗੇ ਕਰ ਦਿੱਤੀ, ਜਿਹਦੇ ਕਾਰਨ ਮੇਰਾ ਇੱਥੇ ਬਾਂਹ ਦੇ ਉੱਤੇ ਕਾਫੀ ਫ੍ਰੈਕਚਰ ਆਇਆ ਤੇ ਨਾੜਾਂ ਵੀ ਦੋ ਤਿੰਨ ਵੱਢੀਆਂ ਗਈਆਂ ਜੀ ਮੇਰੀਆਂ। ਮੇਰੇ ਘਰ ਦੇ ਵੀ ਅੰਦਰ ਵੜ ਕੇ ਉਹਨਾਂ ਨੇ ਹਮਲਾ ਕੀਤਾ, ਮੇਰੇ ਪ੍ਰੋਪਰ ਹੀ ਮੇਰੇ ਗਰਦਨ 'ਤੇ ਵਾਰ ਕਰਨ ਦੀ ਕੋਸ਼ਿਸ਼ ਕੀਤੀ, ਜਿਹਦੇ ਨਾਲ ਮੈਂ ਆਪਣਾ ਬਚਾਅ ਕਰਦੇ ਹੋਏ ਹੀ ਆਪਣੀ ਬਾਂਹ ਅੱਗੇ ਕਰ ਦਿੱਤੀ। ਮੈਂ ਰੌਲਾ ਪਾਇਆ ਉੱਥੋਂ, ਫਿਰ ਮੇਰੇ ਨਾਲ ਜੋ ਹੀ ਗਲੀ ਮੁਹੱਲਾ ਇਕੱਠਾ ਹੋਇਆ, ਇਹ ਵੇਖਦੇ ਹੋਏ ਹੀ ਉਹ ਆਪਣੀਆਂ ਬਾਈਕਾਂ ਲੈ ਕੇ ਉਸੇ ਟਾਈਮ ਹੀ ਭੱਜ ਗਏ ਇੱਥੋਂ।
ਕਿਸੇ ਕਿਸਮ ਦਾ ਕੋਈ ਮੁਕੱਦਮਾ ਜਾਂ ਕੋਈ ਉਹਨਾਂ ਨਾਲ ਵੈਰ ਰੰਜਿਸ਼ ਚੱਲਦੀ ਹੋਵੇ ਤੁਹਾਡੀ?
ਹਾਂ, ਉਹਨਾਂ ਨਹੀਂ, ਮੇਰੀ ਕੋਈ ਉਹਨਾਂ ਨਾਲ ਵੈਰ ਵਿਰੋਧ ਨਹੀਂ ਹੈਗਾ। ਬਸ ਇਹੋ ਹੀ ਕਿ ਉਹ ਨਸ਼ੇ ਦੇ ਕਾਰੋਬਾਰੀ ਸੀ ਥੋੜ੍ਹਾ ਜਿਹਾ, ਤੇ ਉਹਨਾਂ ਦਾ ਕਾਰੋਬਾਰ ਬੰਦ ਕਰਾਇਆ ਸੀ ਪੁਲਿਸ ਪ੍ਰਸ਼ਾਸਨ ਦੇ ਸਹਿਯੋਗ ਦੇ ਨਾਲ ਮੈਂ, ਤੇ ਸ਼ਾਇਦ ਉਹਨਾਂ ਨੇ ਇਹੋ ਹੀ ਰੰਜਿਸ਼ ਰੱਖੀ ਹੋਈ ਸੀ ਮੇਰੇ ਨਾਲ।
ਤੇ ਪਹਿਲਾਂ ਕੋਈ ਪਰਚਾ ਉਹਨਾਂ ਦੇ ਉੱਪਰ ਕਿਸੇ ਕਿਸਮ ਦਾ?
ਨਹੀਂ, ਹਾਂ, ਪਹਿਲਾਂ ਉਹਨਾਂ ਦੇ ਪਰਚੇ ਗਲੀ ਮੁਹੱਲੇ ਦੀ ਲੜਾਈ ਝਗੜੇ ਦੇ 751 ਜਾਂ ਲੜਾਈ ਝਗੜਿਆਂ ਦੇ ਪਰਚੇ ਤਕਰੀਬਨ ਹੀ ਦਰਖਾਸਤਾਂ ਉਹਨਾਂ ਦੀਆਂ ਆਲਰੇਡੀ ਹੀ ਚੱਲਦੀਆਂ ਰਹਿੰਦੀਆਂ ਥਾਣੇ ਦੇ ਵਿੱਚ ਰੂਟੀਨ ਵਾਈਜ਼। ਮਹੀਨੇ 'ਚ ਇੱਕ ਅੱਧੀ ਵਾਰੀ ਰੂਟੀਨ ਉਹਨਾਂ ਦੀ ਹੈਗੀ ਹੈ ਜੀ ਜਿਹੜੀ ਚੱਲਦੀ ਰਹਿੰਦੀ ਹੈ। ਤੋ ਉਹਨਾਂ ਦੀ ਇਹੋ ਰੰਜਿਸ਼ ਸੀ, ਕਿਉਂਕਿ ਮੈਂ ਹਰ ਵਾਰੀ ਹੀ ਆਪਣੇ ਗਲੀ ਮੁਹੱਲੇ ਜਨਤਾ ਦੇ ਨਾਲ ਹੀ ਹਾਂ ਤੇ ਮੈਂ ਉਹਨਾਂ ਦੇ ਨਾਲ ਹੀ ਸਹਿਯੋਗ ਕਰਦਾ ਰਿਹਾ, ਉਹਦੇ ਕਾਰਨ ਮੇਰਾ ਤੇ ਹਮਲਾ ਕੀਤਾ ਜੀ। ਇਹਨਾਂ ਦੇ ਹੌਸਲੇ ਬਹੁਤ ਬੁਲੰਦ ਹੈ।
ਹੋ ਸਕਦਾ ਜੀ ਇਹ ਮੇਰੇ ਪਰਿਵਾਰ ਤੇ ਵੀ ਹਮਲਾ ਕਰਨ, ਮੇਰੇ ਤੇ ਦੁਬਾਰਾ ਅਟੈਕ ਕਰਨ, ਕਿਉਂਕਿ ਮੈਨੂੰ ਪਿੱਛੋਂ, ਮੈਂ ਹੁਣ ਹਸਪੀਟਲ ਆ, ਮੈਨੂੰ ਪਿੱਛੋਂ ਫੋਨ ਆ ਰਿਹਾ ਜੀ ਮੇਰੇ ਪਰਿਵਾਰ ਦੇ ਉੱਤੇ ਉਹਨਾਂ ਨੇ ਇੱਟਾਂ ਰੋੜੇ ਫਿਰ ਵਰਸਾਏ ਹੋਏ ਆ। ਤਾਂ ਮੈਂ ਪੁਲਿਸ ਪ੍ਰਸ਼ਾਸਨ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ ਕਿ ਪਲੀਜ਼ ਮੇਰਾ ਸਹਿਯੋਗ ਦਿਓ ਤੇ ਮੇਰੇ ਜੋ ਉਹਨਾਂ ਤੇ ਬਣਦੀ ਕਾਰਵਾਈ ਉਹ ਕੀਤੀ ਜਾਵੇ।
ਰਾਤ ਤਾਂ ਸਰ ਮੈਂ ਥਾਣੇ ਦਰਖਾਸਤ ਦੇ ਕੇ ਗਏ ਸੀਗੇ, ਉਹਨਾਂ ਨੂੰ ਟਾਈਮ ਸੀਗਾ ਸਵੇਰ ਦਾ, ਤੇ ਅੱਜ ਸਵੇਰੇ ਜਿਹੜਾ ਵਰੁਣ ਕੁਮਾਰ ਦਾ ਦਾਖਲਾ ਹਸਪੀਟਲ, ਉਹਦੇ ਸੱਟ ਲੱਗੀ ਹੈ ਬਾਜੂ ਦੇ ਲੈਫਟ ਸਾਈਡ ਦੇ ਦਾਤਰ ਕਿਤੇ ਵੱਜੇ ਆ। ਉਹ ਪਹਿਲਾਂ ਸਿਵਲ ਹਸਪੀਟਲ ਗਏ ਸੀ, ਉਹਨਾਂ ਨੇ ਗੁਰੂ ਨਾਨਕ ਰੈਫਰ ਕਰ ਦਿੱਤਾ ਵਾ। ਅਸੀਂ ਇੱਥੇ ਅਗਰ ਸਟੇਟਮੈਂਟ ਲਿਖੀ ਹੈ ਤੇ ਮੁਤਾਬਕ ਕਾਰਵਾਈ ਕੀਤੀ ਜਾ ਰਹੀ ਹੈ ਅੱਗੇ।
ਕੀ ਤਫਤੀਸ਼ ਕੀਤੀ ਗਈ ਹੈ ਇਸ ਦੌਰਾਨ? ਕੀ ਪਤਾ ਲੱਗਾ ਵੀ ਕੀ ਕੋਈ ਪੁਰਾਣੀ ਰੰਜਿਸ਼ ਚੱਲਦੀ ਸੀਗੀ ਕਿਸੇ ਕਿਸਮ ਦੀ ਉਹਨਾਂ ਦੀ?
ਇਹਨਾਂ ਦੇ ਬਿਆਨ ਦੇ ਮੁਤਾਬਕ ਇਹ ਵੀ ਮੈਂ ਮੋਤਬਰ ਬੰਦਾ ਦੇ ਇਸ ਕਰਕੇ ਕਿਸੇ ਪਾਰਟੀ ਦਾ ਰਾਜੀਨਾਮਾ ਕਰਾਇਆ ਸੀਗਾ, ਉਹਦੇ ਬਿਹਾਫ 'ਚ ਮੇਰੇ ਨਾਲ ਝਗੜਾ ਕੀਤਾ ਇਹਨਾਂ ਨੇ।
ਰਵਿੰਦਰ ਸਿੰਘ ਡਾਵਰੇ ਜੀ। ਮਸਲਾ ਜੀ, ਸਾਡੇ ਡਿਸਟ੍ਰਿਕਟ ਦੇ ਵਾਈਸ ਪ੍ਰਧਾਨ ਹੈਗੇ ਨੇ ਵਰੁਣ ਭਗਤ ਜੀ। ਕੱਲ ਰਾਤ ਨੂੰ ਅਸੀਂ ਬੈਠੇ ਸਾਂ ਤੇ ਮੈਨੂੰ ਕਾਲ ਆਈ, ਆਪਣੀ ਫੈਮਿਲੀ 'ਚ ਬੈਠੇ ਹਾਂ, 9-10 ਵਜੇ ਦਾ ਟਾਈਮ ਹੋਣਾ, ਤੇ ਕਾਲ ਆਈ ਕਿ ਡਾਵਰ ਜੀ, ਇੱਕ ਮਿੰਟ ਹਕੀਮਾਂ ਵਾਲੇ ਥਾਣੇ ਆਓ। ਆਪਾਂ ਪਹੁੰਚੇ ਹਾਂ ਉੱਥੇ, ਤੇ ਉੱਥੇ ਜਦੋਂ ਪਹੁੰਚੇ ਹਾਂ ਤੇ ਇਹਨਾਂ ਦਾ ਉਸ ਟਾਈਮ ਬਹਿਸ ਬਸਈਆ ਹੋਇਆ ਤੇ ਉਹਦੇ ਵਿੱਚ ਉਹ ਜਿਹੜੀ ਆਪੋਜ਼ਿਟ ਪਾਰਟੀ ਸੀਗੀ, ਉਹ ਧਮਕੀਆਂ ਲਾਈ ਜਾਂਦੀ ਸੀਗੀ।
ਕੀ ਨਾਮ ਸੀਗਾ ਉਹਨਾਂ ਦਾ?
ਨਾਮ ਮੈਨੂੰ ਨਹੀਂ ਪਤਾ ਕੀ ਹੈਗਾ। ਹਾਂਜੀ, ਤੇ ਸਿਕੰਦਰ ਤੇ ਰਾਜੂ ਹੋ ਗਏ ਸੀ ਜਿਹੜੇ ਰਾਤ ਨੂੰ ਉੱਥੇ ਸਾਹਮਣੇ ਆਏ ਹੋਏ ਸੀਗੇ ਥਾਣੇ ਦੇ ਵਿੱਚ, ਤੇ ਏਕਤਾ ਨਗਰ ਦੇ ਨੇ, ਤੇ ਉਹ ਇਹਨਾਂ ਨੂੰ ਧਮਕੀਆਂ ਲਾਉਣ ਡਏ ਸੀਗੇ ਕਿ ਅਸੀਂ ਤੈਨੂੰ ਮਾਰ ਦੇਣਾ ਤੇ ਵੱਢ ਦੇਣਾ, ਤੇਰੀ ਧੌਣ ਲਾਹੁਣੀ ਹੈ। ਤੇ ਇਹ ਬਹਿਸ ਬਸਈਆ ਉੱਥੇ ਰਾਤੀ ਥਾਣੇ 'ਚ ਵੀ ਹੋਈ ਹੈ। ਤੇ ਮਸਲਾ ਇਹ ਆਇਆ ਸੀਗਾ ਕਿ ਉਹਨਾਂ ਨੇ ਕਿਸੇ ਬੰਦੇ ਨੂੰ, ਇਹਨਾਂ ਦੇ ਕਿਸੇ ਮੁੰਡੇ ਨੂੰ ਅੰਦਰ ਵਾੜ ਕੇ ਤੇ ਕੁੱਟਿਆ ਕੱਟਿਆ ਸੀਗਾ ਤੇ ਕੋਈ ਗਾਲੀ ਗਲੋਚ ਹੋਈ ਦੀ ਉਦੋਂ ਨਾਲ, ਤੇ ਉਹ ਫਿਰ ਕੰਪਲੇਨ ਦੇਣੇ ਥਾਣੇ ਗਏ ਹੋਏ ਸੀ ਤੇ ਉਹ ਵੀ ਨਾਲ ਥਾਣੇ ਆਏ ਹੋਏ ਸੀਗੇ ਕੰਪਲੇਨ ਦੇਣ ਵਾਸਤੇ, ਤੇ ਉੱਥੇ ਇਹ ਮਸਲਾ ਹੋਇਆ। ਉਦੋਂ ਹੀ ਰਾਤੀ ਆਪਣੀ ਦਰਖਾਸਤ ਦੇ ਕੇ, ਵਰੁਣ ਜੀ ਸੀ ਨਾਲ, ਕੌਂਸਲਰ ਸਾਹਿਬ ਸੀਗੇ ਵਿਜੇ, ਨਾਲ ਹੋਰ ਸਾਡੇ ਦੋ ਚਾਰ ਵਲੰਟੀਅਰ ਸੀਗੇ, ਆਪਾਂ ਆਪਣਾ ਦੇ ਕੇ ਕੰਪਲੇਨ ਤੇ ਘਰ ਰਾਤੀ ਵਾਪਸ ਆ ਗਏ ਹਾਂ। ਹਜੇ ਇਹਨਾਂ ਨੇ ਕਿਹਾ ਵੀ ਇਹ ਕਿ ਇਹਨਾਂ ਤੇ ਸਾਨੂੰ ਸ਼ੱਕ ਹੈਗਾ ਕਿ ਕੋਈ ਨਾ ਕੋਈ ਇਹ ਵਾਰਦਾਤ ਕਰਨਗੇ ਕਿਸੇ ਨਾ ਕਿਸੇ ਤਰ੍ਹਾਂ ਦੀ, ਤੇ ਰਾਤੀ ਥਾਣੇ 'ਚ ਕਹਿ ਕੇ ਵੀ ਆਏ ਨੇ ਤੇ ਦਰਖਾਸਤ ਦੇ ਵਿੱਚ ਵੀ ਇਹੀ ਦਿੱਤੀ ਹੈ ਗੱਲ। ਤੇ ਸਵੇਰੇ ਮੈਨੂੰ ਕਾਲ ਆਈ ਕਿ ਇਹਨਾਂ ਦੀ ਮਾਰਨਿੰਗ ਵੇਲੇ।
ਜਦੋਂ ਤੁਸੀਂ ਐਪਲੀਕੇਸ਼ਨ ਦਿੱਤੀ, ਉਸ ਟਾਈਮ ਕੋਈ ਕਦਮ ਉਠਾਇਆ?
ਨਹੀਂ, ਉਸ ਟਾਈਮ ਕੋਈ ਇਹਨਾਂ ਨੇ ਰਾਤ ਨੂੰ ਕਦਮ ਨਹੀਂ ਚੱਕਿਆ, ਸਿਰਫ ਕੰਪਲੇਨ ਦੇ ਕੇ ਅਸੀਂ ਆ ਗਏ ਸਾਂ ਤੇ ਉਹਨਾਂ ਨੇ ਕਿਹਾ ਸੀ ਆਪਾਂ ਸਵੇਰੇ ਕਾਰਵਾਈ ਕਰਦੇ ਹਾਂ, ਠੀਕ ਹੈ, ਤੇ ਉਸ ਟਾਈਮ ਅਸੀਂ ਵਾਪਸ ਆ ਗਏ।
ਕੀ ਨਾਮ ਸੀਗਾ ਆਈਓ ਦਾ ਜਿਨ੍ਹਾਂ ਨੂੰ ਤੁਸੀਂ
ਆਈਓ ਦਾ ਐਗਜ਼ੈਕਟ ਨਹੀਂ ਮੈਨੂੰ ਪਤਾ ਕੀ ਨਾਮ ਸੀ, ਮੁੰਸ਼ੀ ਸਾਹਿਬ ਬੈਠੇ ਸੀ ਉੱਥੇ ਤੇ ਉਹਨਾਂ ਨਾਲ ਰਾਤ ਨੂੰ ਗੱਲ ਹੋਈ ਸੀ। ਸਾਡੇ ਕੋਲ ਦਰਖਾਸਤ ਦੀ ਕਾਪੀ ਵੀ ਸੀ ਜਿਹੜੀ ਅਸੀਂ ਰਾਤ ਨੂੰ ਦੇ ਕੇ ਆਏ ਸਾਂ। ਤੇ ਬਸ ਉਸ ਤੋਂ ਬਾਅਦ ਮਾਰਨਿੰਗ ਵੇਲੇ ਮੈਨੂੰ ਉਹਨਾਂ ਦਾ ਕਾਲ ਆਇਆ 9, 9:30 ਵਜੇ ਕਿ ਡਾਬਰ ਜੀ, ਇੱਦਾਂ ਦਾ ਮੈਨੂੰ ਘਰ ਦਾਤਰ ਮਾਰ ਗਏ ਨੇ। ਤੇ ਆਪਾਂ ਫਿਰ ਇਹਨਾਂ ਨੂੰ ਲੈ ਕੇ ਪਹਿਲੇ ਆਪਾਂ ਪਸਰੀਚੇ ਵਾਲੇ ਪਾਸੇ ਗਏ ਹਾਂ ਹਸਪੀਟਲ, ਤੇ ਉਸ ਤੋਂ ਬਾਅਦ ਉਹਨਾਂ ਨੂੰ ਰੈਫਰ ਕਰਤਾ ਸਿਵਲ ਹਸਪੀਟਲ ਦੇ ਵਿੱਚ, ਤੇ ਸਿਵਲ ਹਸਪੀਟਲ ਤੋਂ ਬਾਅਦ ਫਿਰ ਅਸੀਂ ਗੁਰੂ ਨਾਨਕ ਚ ਆ ਗਏ ਹਾਂ।
ਕੋਈ ਪੁਲਿਸ ਮੁਲਾਜ਼ਮ ਆਇਆ ਇੱਥੇ?
ਹਾਂਜੀ, ਪੁਲਿਸ ਆਏ ਹੋਏ ਨੇ, ਮੁਲਾਜ਼ਮ ਸਾਹਿਬ ਆਏ ਹੋਏ ਨੇ ਸਾਰੇ, ਤੇ ਉਹ ਪਹੁੰਚ ਗਏ ਨੇ। ਉਹਨਾਂ ਨੇ ਆਪਣੀ ਜੋ ਵੀ ਇਹਨਾਂ ਦੀ ਬਣਦੀ ਕਾਰਵਾਈ ਤੇ ਇਹਨਾਂ ਦੇ ਕਰ ਲਈ ਹੈ ਦਰਖਾਸਤ, ਤੇ ਅੱਗੋਂ ਹੁਣ ਦੇਖੋ ਪੁਲਿਸ ਕੀ ਅੱਗੇ ਕਾਰਵਾਈ ਕਰਦੀ ਹੈ।
ਪਹਿਲਾਂ ਵੀ ਕਿਸੇ